ਪੁਰਾਤਨ ਸਮਿਆਂ ਦੀ ਗੱਲ ਹੈ। ਕੁਦਰਤ ਦੀ ਗੋਦ ਵਿੱਚ ਵਸਦਾ ਨਿਮਰ ਪਿੰਡ, ਜਿਸ ਵਿੱਚ ਇੱਕ ਬਜ਼ੁਰਗ ਫਕੀਰ ਰਹਿੰਦਾ ਸੀ। ਫਕੀਰ ਦਾ ਧਨ ਦੌਲਤ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਸ ਦਾ ਅਸਲੀ ਖਜ਼ਾਨਾ ਉਸ ਦੀ ਸਿਆਣਪ ਤੇ ਸੰਤੋਖ ਸੀ। ਪਿੰਡ ਦੇ ਲੋਕ ਉਸ ਦੀ ਬਹੁਤ ਇੱਜ਼ਤ ਕਰਦੇ ਸਨ। ਉਹ ਪਿੰਡ ਵਾਸੀਆਂ ਲਈ ਰੱਬੀ ਪ੍ਰੇਰਣਾ ਤੇ ਜੀਵਨ ਦਾ ਸੱਚਾ ਮਾਰਗਦਰਸ਼ਕ ਸੀ। ਉਸ ਪਿੰਡ ਦੀ ਹੱਦ ਤੋਂ ਥੋੜ੍ਹੀ ਦੂਰ ਇੱਕ ਅਮੀਰ ਸੁਦਾਗਰ ਰਹਿੰਦਾ ਸੀ। ਸੋਨੇ ਚਾਂਦੀ ਦਾ ਮਾਲਕ ਹੋਣ ਦੇ ਬਾਵਜੂਦ ਉਸ ਦਾ ਮਨ ਹਮੇਸ਼ਾ ਹੋਰਾਂ ਦੀ ਚੀਜ਼ ਤੇ ਲਾਲਚੀ ਰਹਿੰਦਾ ਸੀ। ਉਸ ਦੀ ਲਾਲਸਾ ਦੀ ਕੋਈ ਸੀਮਾ ਨਹੀਂ ਸੀ। ਇੱਕ ਦਿਨ ਉਸਨੇ ਸੁਣਿਆ ਕਿ ਫਕੀਰ ਕੋਲ ਇੱਕ ਪੁਰਾਣਾ ਮਟਕਾ ਹੈ, ਜੋ ਕਿਸੇ ਵੀਰਾਨ ਮੱਠ ਤੋਂ ਮਿਲਿਆ ਸੀ। ਲੋਕ ਕਹਿੰਦੇ ਸਨ ਕਿ ਉਸ ਮਟਕੇ ਵਿੱਚ ਖਜ਼ਾਨਾ ਛੁਪਿਆ ਹੋਇਆ ਹੈ। ਸੁਦਾਗਰ ਦੇ ਮਨ ਵਿੱਚ ਲਾਲਚ ਦੀ ਅੱਗ ਭੜਕ ਉੱਠੀ। ਉਸਨੇ ਸੋਚਿਆ, ਜੇ ਇਹ ਮਟਕਾ ਮੇਰੇ ਹੱਥ ਆ ਗਿਆ, ਮੇਰੀ ਤਾਂ ਕਿਸਮਤ ਹੀ ਬਦਲ ਜਾਵੇਗੀ। ਰਾਤ ਦੇ ਹਨੇਰੇ ਵਿੱਚ ਸੁਦਾਗਰ ਫਕੀਰ ਦੇ ਘਰ ਗਿਆ ਤੇ ਨਿਮਰਤਾ ਦਾ ਨਕਾਬ ਪਾ ਕੇ ਬੋਲਿਆ, "ਫਕੀਰ ਜੀ, ਮੈਨੂੰ ਪਤਾ ਲੱਗਿਆ ਹੈ ਕਿ ਤੁਹਾਡੇ ਕੋਲ ਇੱਕ ਪਵਿੱਤਰ ਮਟਕਾ ਹੈ। ਕਿਰਪਾ ਕਰਕੇ ਇਹ ਮੈਨੂੰ ਵੇਚ ਦਿਓ। ਮੈਂ ਤੁਹਾਨੂੰ ਸੋਨੇ ਨਾਲ ਤੋਲ ਦੇਵਾਂਗਾ।" ਫਕੀਰ ਹੌਲੀ ਜਿਹੀ ਮੁਸਕਰਾਇਆ ਤੇ ਕਹਿਣ ਲੱਗਾ, "ਇਹ ਮਟਕਾ ਖਜ਼ਾਨੇ ਦਾ ਨਹੀਂ, ਸਿੱਖਿਆ ਦਾ ਹੈ। ਜਿਸ ਨੇ ਇਸ ਦੀ ਗਹਿਰਾਈ ਨੂੰ ਸਮਝ ਲਿਆ, ਉਹੀ ਅਸਲ ਧਨਵਾਨ ਹੈ।" ਲਾਲਚ ਨੇ ਸੁਦਾਗਰ ਨੂੰ ਇੰਨਾ ਬੰਨ੍ਹ ਲਿਆ ਕਿ ਉਹ ਫਕੀਰ ਦੀ ਰਮਜ਼ ਨੂੰ ਸਮਝ ਹੀ ਨਾ ਸਕਿਆ। ਫਕੀਰ ਨੇ ਸੋਚਿਆ, ਲਾਲਚੀ ਨੂੰ ਸਬਕ ਸਿਖਾਉਣਾ ਚਾਹੀਦਾ ਹੈ। ਉਹ ਕਹਿੰਦੇ, "ਠੀਕ ਹੈ, ਜੇ ਤੂੰ ਇਹ ਮਟਕਾ ਲੈਣਾ ਚਾਹੁੰਦਾ ਹੈ ਤਾਂ ਇੱਕ ਸ਼ਰਤ ਹੈ। ਸਵੇਰ ਤੋਂ ਸ਼ਾਮ ਤੱਕ ਤੈਨੂੰ ਇਹ ਮਟਕਾ ਆਪਣੇ ਸਿਰ ਤੇ ਰੱਖਣਾ ਪਵੇਗਾ। ਜੇ ਇਹ ਮਟਕਾ ਡੋਲਿਆ ਨਾ, ਤਾਂ ਇਹ ਤੇਰਾ ਹੋ ਜਾਵੇਗਾ।" ਸੁਦਾਗਰ ਖੁਸ਼ੀ ਨਾਲ ਰਾਜ਼ੀ ਹੋ ਗਿਆ। ਅਗਲੇ ਹੀ ਦਿਨ ਸਵੇਰੇ ਉਸਨੇ ਮਟਕਾ ਸਿਰ ਤੇ ਰੱਖ ਲਿਆ। ਪਹਿਲਾਂ ਮਟਕਾ ਹਲਕਾ ਲੱਗਦਾ ਸੀ, ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਮਟਕਾ ਭਾਰੀ ਹੋਣ ਲੱਗਾ। ਫਕੀਰ ਹੌਲੀ ਆਵਾਜ਼ ਵਿੱਚ ਬੋਲਿਆ, "ਇਹ ਲਾਲਚ ਦਾ ਭਾਰ ਹੈ। ਜੇ ਤੂੰ ਛੱਡ ਦੇਵੇਂ ਤਾਂ ਮਟਕਾ ਹੌਲਾ ਹੋ ਜਾਵੇਗਾ।" ਪਰ ਸੁਦਾਗਰ ਹਠੀ ਬਣਿਆ ਰਿਹਾ। ਸ਼ਾਮ ਤੱਕ ਉਸ ਦਾ ਸਰੀਰ ਕੰਬ ਗਿਆ, ਪਸੀਨੇ ਨਾਲ ਭਿੱਜ ਗਿਆ ਤੇ ਅੰਤ ਵਿੱਚ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਪਿਆ। ਜਦੋਂ ਉਸ ਦੀ ਅੱਖ ਖੁੱਲ੍ਹੀ, ਫਕੀਰ ਨੇ ਪਾਣੀ ਪਿਲਾ ਕੇ ਕਿਹਾ, "ਪੁੱਤਰ, ਇਸ ਮਟਕੇ ਵਿੱਚ ਕੋਈ ਖਜ਼ਾਨਾ ਨਹੀਂ ਸੀ, ਇਹ ਸਿਰਫ ਇੱਕ ਸਬਕ ਸੀ। ਯਾਦ ਰੱਖ, ਲਾਲਚ ਹਮੇਸ਼ਾ ਮਨੁੱਖ ਨੂੰ ਭਾਰੀ ਕਰਦਾ ਹੈ। ਅਸਲੀ ਖਜ਼ਾਨਾ ਸੰਤੋਖ ਅਤੇ ਗਿਆਨ ਹੈ। ਸੁਦਾਗਰ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਫਕੀਰ ਦੇ ਪੈਰਾਂ 'ਚ ਡਿੱਗ ਕੇ ਕਹਿਣ ਲੱਗਾ, "ਫਕੀਰ ਜੀ, ਅੱਜ ਮੈਨੂੰ ਸਮਝ ਆ ਗਿਆ ਕਿ ਮੈਂ ਹੀ ਗਰੀਬ ਸੀ। ਹੁਣ ਮੈਂ ਸੱਚਾ ਧਨਵਾਨ ਬਣ ਗਿਆ ਹਾਂ।" ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਲਾਲਚ ਮਨੁੱਖ ਨੂੰ ਹਮੇਸ਼ਾ ਦੁਖੀ ਕਰਦਾ ਹੈ। ਅਸਲੀ ਦੌਲਤ ਸੰਤੋਖ ਤੇ ਗਿਆਨ ਵਿੱਚ ਹੀ ਹੈ।